20 ਕੁ ਰੁਪਏ ਆਂਡਾ ਸੇਲ ਹੋ ਜਾਂਦਾ ਜੀ।
20 ਕੁ ਰੁਪਏ ਅੰਡਾ ਸੇਲ ਹੋ ਜਾਂਦਾ।
ਹਾਂਜੀ।
ਵੀ ਉਸ ਹਿਸਾਬ ਨਾਲ ਆਪਣਾ 4000 ਦਾ ਅੰਡਾ ਹੋ ਗਿਆ ਹਨਾ।
ਹਾਂਜੀ, 4000 ਦਾ ਅੰਡਾ ਹੋ ਗਿਆ ਜੀ।
ਤੇ ਸੇਲ ਹੁਣ ਠੰਡ ਹੋਣ ਵਾਲੀ ਹੈ, ਠੰਡ 'ਚ ਤਾਂ ਸੇਲ ਪੂਰੀ ਹੁੰਦੀ ਹੈ, ਗਰਮੀ 'ਚ ਬਾਈ ਫਿਰ ਸੇਲ ਹੋ ਜਾਂਦੇ ਆਂਡੇ?
ਹਾਂਜੀ, ਪੂਰੀ ਸੇਲ ਹਾਂਜੀ ਹੋ ਜਾਂਦੀ, ਪਰ ਉਦੋਂ ਮਤਲਬ ਕਿ ਉਹ ਘੱਟ ਹੋ ਜਾਂਦੀ ਹੈ।
ਘੱਟ ਹੁੰਦੀ ਹੋਣੀ ਹੈ ਨਾ।
ਹਾਂਜੀ।
ਠੀਕ ਹੈ, ਆਪਾਂ 100 ਮੁਰਗੀ ਤੋਂ ਕੰਮ ਸ਼ੁਰੂ ਕਰੀਏ, ਕਿੰਨਾ ਕੁ ਖਰਚਾ ਆ ਜੇ ਫਿਰ?
ਇਹ ਲਗਭਗ ਜੀ ਮੰਨ ਲਓ 25,000 ਰੁਪਿਆ ਆ ਜਾਊਗਾ ਜੀ।
ਵੀ ਜੇ ਆਪਾਂ ਮੁਰਗੀ ਫਾਰਮ ਵਾਲਾ ਕੰਮ ਸ਼ੁਰੂ ਕਰਨਾ ਹੋਵੇ ਐਸ ਨਸਲ ਦਾ, ਇਹ ਕਿਹੜੀ ਨਸਲ ਦੱਸੀ ਤੁਸੀਂ? ਬਲੈਕ ਸਟੋਲ ਹਨਾ।
ਬਲੈਕ ਸਟੋਲ ਹੈ। ਹਾਂਜੀ।
ਤੇ 25,000 ਰੁਪਇਆ ਲਾ ਕੇ ਆਪਾਂ 100 ਜਾਨਵਰ ਲਿਆ ਸਕਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਖੜੇ ਆਂ ਜੀ ਇਸ ਟਾਈਮ ਚੱਕ ਸੈਦੋਕੇ ਵਾਲੇ ਦੇ ਵਿੱਚ, ਇਹ ਰਹਿ ਜਾਂਦਾ ਜੀ ਜਲਾਲਾਬਾਦ ਏਰੀਏ ਦੇ ਵਿੱਚ ਹਨਾ।
ਹਾਂਜੀ।
ਤੇ ਆਪਾਂ ਬਾਈ ਦੀ ਪਹਿਲਾਂ ਵੀ ਵੀਡੀਓ ਪਾਈ ਸੀ। ਇੱਧਰ ਬਾਈ ਨੇ ਕੀ ਕੀਤਾ, ਡੇਅਰੀ ਫਾਰਮ ਵੀ ਸ਼ੁਰੂ ਕਰ ਰੱਖਿਆ ਆਪਦਾ, ਤੇ ਬੱਕਰੀ ਫਾਰਮ ਵੀ ਸ਼ੁਰੂ ਕਰ ਰੱਖਿਆ, ਤੇ ਨਾਲ ਨਾਲ ਮੁਰਗੀ ਫਾਰਮ ਵੀ ਸ਼ੁਰੂ ਕਰ ਰੱਖਿਆ। ਤੇ ਖੇਤ ਦੇ ਵਿੱਚ ਇਹ ਕੀਤਾ ਬਾਈ ਕਹਿੰਦਾ 6 ਕਨਾਲਾਂ 'ਚ ਬਾਈ ਦੱਸਿਆ ਆਪਣਾ ਸਾਰਾ ਜਿਹੜਾ ਫਾਰਮ ਆ ਨਾ ਬਾਈ ਦਾ 6 ਕਨਾਲਾਂ ਦੇ ਵਿੱਚ ਆ, ਤੇ ਵੀ ਬੱਕਰੀਆਂ ਵੀ ਇੱਥੇ ਖੁੱਲੀਆਂ ਹੀ ਚਰਦੀਆਂ।
ਹਾਂਜੀ, ਠੀਕ ਆ।
ਤੇ ਹੁਣ ਆਪਾਂ ਮੁਰਗੀ ਫਾਰਮ ਦਿਖਾਉਣੇ ਆ ਬਾਈ ਦਾ। ਬਾਈ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਧੰਨਵਾਦ ਤੁਸੀਂ ਇੱਥੇ ਆਏ।
ਤੇ ਬਾਈ ਜਿਵੇਂ ਪਹਿਲਾਂ ਤੁਸੀਂ ਦੱਸਿਆ ਸੀ ਹਨਾ, ਆਪਾਂ ਨੂੰ ਸ਼ੌਂਕ ਹੀ ਸੀ, ਤੇ ਫਿਰ ਮੁਰਗੀ ਫਾਰਮ ਦਾ ਵੀ ਆਪਾਂ ਨੂੰ ਸ਼ੌਂਕ ਸੀ, ਵੀ ਕਿਆ ਐਂ ਸੋਚਿਆ ਆਪਾਂ ਵੀ ਬੱਕਰੀ ਤੇ ਡੇਅਰੀ ਤਾਂ ਫਾਰਮ ਕਰਿਆ ਹੀ ਕਰਿਆ, ਨਾਲ ਨਾਲ ਆਪਾਂ ਮੁਰਗੀ ਫਾਰਮ ਵੀ ਕਰ ਲਈਏ।
ਹਾਂਜੀ, ਸਾਨੂੰ ਐਂ ਸੀਗਾ ਵੀ ਚਲੋ ਨਾਲ ਉਹ ਕੰਮ ਤਾਂ ਕਰ ਰਹੇ ਆ ਤੇ ਨਾਲ ਜੇ ਮੁਰਗੀ ਦਾ ਕਰ ਲਈਏ ਤਾਂ ਇਹ ਵੀ ਬੈਸਟ ਹੈ ਜੀ, ਕਿਉਂਕਿ ਆਂਡੇ ਦੀ ਬਹੁਤ ਲੋੜ ਆ ਜੀ।
ਹੂੰ।
ਦੇਸੀ ਆਂਡਾ ਅੱਜ ਕੱਲ੍ਹ ਨਹੀਂ ਮਿਲਦਾ ਗਾ।
ਤੇ ਬਾਈ ਇਹ ਜਿਹੜੀਆਂ ਆਪਣੀਆਂ ਮੁਰਗੀਆਂ, ਇਹ ਕਿਹੜੀ ਨਸਲ ਹੁੰਦੀ ਹੈ ਇਹ?
ਇਹ ਬਲੈਕ ਸਟੋਲ ਹੈ ਜੀ।
ਬਲੈਕ ਸਟੋਲ।
ਹਾਂਜੀ।
ਇਹੀ ਆਪਾਂ ਕਿਉਂ ਲੈ ਕੇ ਆਏ? ਕਿਉਂਕਿ ਆਪਣੇ ਤਾਂ ਅੱਜ ਕੱਲ ਕਈ ਮੁਰਗੀ ਫਾਰਮ ਦੂਜੀਆਂ ਬਲੈਲਰ ਦੀਆਂ ਚਿੱਟੀਆਂ ਜਿਹੀਆਂ ਉਹ ਲਿਆਉਂਦੇ ਆ ਹਨਾ, ਆਪਾਂ ਦੇਸੀ ਇੰਨੀ ਕਿਉਂ ਗਏ ਆ?
ਨਹੀਂ ਜੀ, ਉਹ ਦੇਸੀ ਐ ਨਹੀਂ, ਦੇਸੀ ਮਤਲਬ ਕਿ ਇਹਦਾ ਮੀਟ ਵੀ ਚੰਗਾ ਜੀ ਤੇ ਆਂਡਾ ਵੀ ਚੰਗਾ ਜੀ।
ਹੂੰ। ਅੱਛਾ, ਇਹ ਦੋਨੇ ਪਰਪਜ਼ ਹੀ ਆ।
ਹਾਂਜੀ।
ਬਾਕੀ ਵੀ ਇਹਦਾ ਆਂਡੇ ਦੀ ਵੈਲਿਊ ਵੀ ਜ਼ਿਆਦਾ ਹੋਣੀ ਹੈ ਹਨਾ।
ਹਾਂਜੀ, ਜ਼ਿਆਦੇ ਆ ਜੀ, ਜ਼ਿਆਦੇ ਆ।
ਠੀਕ ਹੈ। ਤੇ ਆਪਣੇ ਕੋਲੇ ਇਸ ਟਾਈਮ ਕਿੰਨੇ ਕੁ ਜਾਨਵਰ ਹੈਗੇ ਹੁਣ?
ਆਪਣੇ ਕੋਲ ਜੀ 200-250 ਪੀਸ ਹੈਗਾ ਜੀ।
200-250 ਪੀਸ ਹੈ।
ਹਾਂਜੀ।
ਤੇ ਬਈ ਇਹਦੇ ਜੇ ਕੰਮ ਸ਼ੁਰੂ ਕਰਨਾ ਹੋਵੇ ਕਿਸੇ ਨੇ, ਕਿੰਨੇ ਜਾਨਵਰਾਂ ਤੋਂ ਸ਼ੁਰੂ ਕਰੇ? ਤੁਸੀਂ ਕਿੰਨਿਆਂ ਤੋਂ ਕਰਿਆ ਸ਼ੁਰੂ?
ਅਸੀਂ ਤਾਂ ਜੀ ਮਤਲਬ ਕਿ ਇਕੱਠਾ ਹੀ ਪੀਸ ਪਾਇਆ ਸੀਗਾ ਜੀ।
ਇਕੱਠੇ ਪੀਸ ਪਾਏ ਸੀ ਆਪਾਂ।
ਹਾਂਜੀ, ਪਰ ਬਾਕੀ ਹਨਾ ਅਲੱਗ-ਅਲੱਗ ਅਗਲੇ ਦਾ ਸਿਸਟਮ ਹੁੰਦਾ ਜਿੱਥੋਂ ਜਿੱਥੋਂ ਤੱਕ।
ਵੀ ਜੇ 100 ਕੁ ਪੀਸ ਤੋਂ ਆਪਾਂ ਸ਼ੁਰੂ ਕਰੀਏ ਤੇ ਕਿੰਨੇ ਕੁ ਦਾ ਖਰਚਾ ਕਿੰਨਾ ਕੁ ਆ ਜਾਂਦਾ 100 ਜਾਨਵਰ ਲਿਆਉਣ ਤੇ?
ਹਾਂ, ਸਹੀ ਹੈ ਜੀ। ਖਰਚਾ ਜੀ ਹੁਣ ਮੰਨ ਲਓ ਅਸੀਂ ਇਹ ਲਿਆ ਸੀਗਾ 250 ਨੂੰ ਪੀਸ।
250 ਨੂੰ ਇਹ ਪੀਸ ਲਿਆ ਸੀ ਆਪਾਂ।
ਹਾਂਜੀ।
ਠੀਕ ਹੈ। ਇਹ ਜੇ ਆਪਾਂ 100 ਮੁਰਗੀ ਤੋਂ ਕੰਮ ਸ਼ੁਰੂ ਕਰੀਏ, ਕਿੰਨਾ ਕੁ ਖਰਚਾ ਆ ਜੇ ਫਿਰ?
ਇਹ ਲਗਭਗ ਜੀ ਮੰਨ ਲਓ 25,000 ਰੁਪਿਆ ਆ ਜਾਊਗਾ ਜੀ।
ਵੀ ਜੇ ਆਪਾਂ ਮੁਰਗੀ ਫਾਰਮ ਵਾਲਾ ਕੰਮ ਸ਼ੁਰੂ ਕਰਨਾ ਹੋਵੇ ਐਸ ਨਸਲ ਦਾ, ਇਹ ਕਿਹੜੀ ਨਸਲ ਦੱਸੀ ਤੁਸੀਂ? ਬਲੈਕ ਸਟੋਲ ਹਨਾ।
ਇਹ ਬਲੈਕ ਸਟੋਲ ਹੈ। ਹਾਂਜੀ।
ਤੇ 25,000 ਰੁਪਇਆ ਲਾ ਕੇ ਆਪਾਂ 100 ਜਾਨਵਰ ਲਿਆ ਸਕਦੇ ਹਾਂ।
ਹਾਂਜੀ।
ਤੇ ਬਾਈ ਇਹਨਾਂ ਦੇ ਜੇ ਆਂਡਿਆਂ ਦੀ ਆਪਾਂ ਗੱਲ ਕਰੀਏ, ਹੁਣ ਆਪਣੇ ਕੋਲੇ ਜਾਨਵਰ ਤੁਸੀਂ ਦੱਸਿਆ 250 ਹਨਾ, ਤੇ ਕੁੱਕੜ ਕਿੰਨੇ ਆ ਇਹਦੇ ਵਿੱਚ?
ਹਾਂਜੀ। ਇਹਦੇ ਵਿੱਚ ਕੁੱਕੜ ਹੋਣਗੇ ਜੀ 25 ਤੋਂ 30।
25 ਤੋਂ 30 ਕੁੱਕੜ। ਤੇ ਆਂਡੇ ਕਿੰਨੇ ਕੁ ਦੇ ਦਿੰਦੀਆਂ ਬਾਈ?
ਆਂਡੇ ਜੀ ਮਤਲਬ ਕਿ ਡੇਲੀ ਹੀ ਲਾਹ ਦਿੰਦੀਆਂ ਜੀ, ਮਤਲਬ ਕੋਈ ਕਮੀ ਨਹੀਂ ਆਉਂਦੀ। ਮੰਨ ਲਓ ਜਿਵੇਂ 250 ਨਗ ਹੈਗਾ ਜੀ ਆਪਣੇ ਕੋਲੇ।
200 ਆਂਡੇ ਤਾਂ ਹੋ ਜਾਂਦੇ ਹੋਣੇ ਆ।
ਹਾਂਜੀ, 200 ਆਂਡਾ ਹੈਗਾ ਜੀ।
ਤੇ ਆਪਾਂ ਆਂਡੇ ਕਿਵੇਂ ਸੇਲ ਕਿਵੇਂ ਕਰਦੇ ਆ, ਕਿੰਨੇ ਕੁ ਰੁਪਏ ਸੇਲ ਹੋ ਜਾਂਦੀ ਇਹਨਾਂ ਦੀ?
ਸੇਲ ਮਤਲਬ ਕਿ ਜੀ ਇਹਦਾ 20 ਕੁ ਰੁਪਏ ਆਂਡਾ ਸੇਲ ਹੋ ਜਾਂਦਾ ਜੀ।
20 ਕੁ ਰੁਪਏ ਅੰਡਾ ਸੇਲ ਹੋ ਜਾਂਦਾ।
ਹਾਂਜੀ।
ਵੀ ਉਸ ਹਿਸਾਬ ਨਾਲ ਆਪਣਾ 4000 ਦਾ ਅੰਡਾ ਹੋ ਗਿਆ ਹਨਾ।
ਹਾਂਜੀ, 4000 ਦਾ ਅੰਡਾ ਹੋ ਗਿਆ ਜੀ।
ਤੇ ਸੇਲ ਹੁਣ ਠੰਡ ਹੋਣ ਵਾਲੀ ਹੈ, ਠੰਡ 'ਚ ਤਾਂ ਸੇਲ ਪੂਰੀ ਹੁੰਦੀ ਹੈ, ਤੇ ਗਰਮੀ 'ਚ ਬਾਈ ਫਿਰ ਸੇਲ ਹੋ ਜਾਂਦੇ ਆਂਡੇ?
ਹਾਂਜੀ, ਪੂਰੀ ਪੂਰੀ ਸੇਲ ਹਾਂਜੀ ਹੋ ਜਾਂਦੀ, ਪਰ ਉਦੋਂ ਮਤਲਬ ਕਿ ਉਹ ਘੱਟ ਹੋ ਜਾਂਦੀ ਆ।
ਘੱਟ ਹੁੰਦੀ ਹੋਣੀ ਹੈ ਨਾ।
ਹਾਂਜੀ,
ਠੀਕ ਹੈ। ਵੀ ਜੇ ਆਪਾਂ ਆਂਡਿਆਂ ਦੀ ਵੀ ਸੇਲ ਲਾਈਏ ਤਾਂ 4000 ਰੁਪਏ ਦਾ ਆਂਡੇ ਵਿਕ ਜਾਂਦੇ ਆ ਇਹਨਾਂ ਦੇ।
ਵਿਕ ਜਾਂਦੇ ਆ ਜੀ।
ਤੇ ਬਾਈ ਖਰਚਾ ਖੁਰਚਾ ਫਿਰ ਕਿੰਨਾ ਕੁ ਆਉਂਦਾ ਇਹਨਾਂ ਦੇ ਫੀਡ ਫੂਡ ਦਾ ਵੀ ਆਉਂਦਾ ਹੋਣਾ ਵਿੱਚ, ਦਵਾਈ ਬੂਟੀ ਦਾ?
ਫੀਡ ਹਾਂਜੀ ਜੀ, ਪਹਿਲਾਂ ਤਾਂ ਆਪਾਂ ਫੀਡ ਹੀ ਇਹਨਾਂ ਨੂੰ ਸ਼ੁਰੂ ਕੀਤੀ ਸੀਗੀ, ਪਰ ਜ਼ਿਆਦਾਤਰ ਜੀ ਇਹ ਜਿਵੇਂ ਆਪਣਾ ਖੁੱਲ੍ਹਾ ਖੇਤ ਦੇ ਵਿੱਚ ਤੁਰੀਆਂ ਫਿਰਦੀਆਂ, ਹਾਂਜੀ, ਉਹਦੇ ਵਿੱਚ ਮਤਲਬ ਕਿ ਸੀ ਫੂਡ ਵੀ ਆਪਾਂ ਇਹਨਾਂ ਦਾ ਤਿਆਰ ਕਰ ਰਹੇ ਹਾਂ।
ਹੂੰ ਹੂੰ ਹੂੰ। ਤੇ ਬਾਈ ਉਹਦੇ ਕਰਕੇ ਤਾਂ ਫਿਰ ਇਹ ਬਿਮਾਰੀ ਤੋਂ ਵੀ ਬਚੀਆਂ ਹੁੰਦੀਆਂ ਹੋਣਗੀਆਂ ਨਾ, ਵੀ ਜਿਵੇਂ ਤੁਸੀਂ ਆਖਿਆ ਵੀ ਆਪਣੇ ਆ ਖੇਤ ਆ, ਖੇਤਾਂ 'ਚ ਖੁੱਲਾ ਇਹ ਚੁਗਦੀਆਂ ਹਨਾ, ਤੇ ਉਹਦਾ ਕਰਕੇ
ਹਾਂਜੀ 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 ਹਾਂਜੀ, ਇਹ ਜਾਨਵਰ ਮੰਨ ਲਓ ਖੁਸ਼ ਹੈ ਜੀ ਖੁੱਲ੍ਹਾ ਫਿਰ ਕੇ।
ਵੀ ਖੁਸ਼ ਹੋਊਗਾ ਤਾਂ ਫਿਰ ਬਿਮਾਰੀ ਆਪੇ ਇਹਨੂੰ ਘੱਟ ਲੱਗੂਗੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਬਾਈ ਇਹਦੀ ਟ੍ਰੇਨਿੰਗ ਟਰੂਨਿੰਗ ਵੀ ਮਿਲਦੀ ਕਿਤੋਂ ਕਿ ਆਪਾਂ ਸਿੱਧਾ ਹੀ ਕੰਮ ਸ਼ੁਰੂ ਕਰਿਆ?
ਹਾਂਜੀ, ਵੀ ਟ੍ਰੇਨਿੰਗਾਂ ਤਾਂ ਮਿਲਦੀਆਂ, ਪਰ ਬਾਕੀ ਆਪਾਂ ਤਾਂ ਵੈਸੇ ਹੀ ਮੰਨ ਲਓ ਕਰ ਲਿਆ, ਕਿਉਂਕਿ ਸ਼ੁਰੂ ਤੋਂ ਮੰਨ ਲਓ ਘਰੇ ਮਾੜਾ ਮੋਟਾ ਰੱਖਦੇ ਸੀਗੇ ਜਾਨਵਰ, ਹਨਾ।
ਫਿਰ ਆਪਾਂ ਇਕੱਠੇ ਰੱਖ ਲਏ ਜਾਨਵਰ ਹਨਾ।
ਹਾਂਜੀ ਹਾਂਜੀ
ਬਾਈ ਫਿਰ ਇਹਦੀ ਟ੍ਰੇਨਿੰਗ ਟਰੂਨਿੰਗ ਵੀ ਲੈਣੀ ਪੈਂਦੀ ਹੈ ਕਿ ਸਿੱਧਾ ਹੀ ਕੰਮ ਬਾਈ ਸ਼ੁਰੂ ਕਰ ਲਏ ਬੰਦਾ?
ਹਾਂਜੀ ਬਈ, ਆਪਾਂ ਟ੍ਰੇਨਿੰਗ ਵੀ ਲੈ ਸਕਦੇ ਹਾਂ, ਪਰ ਮੇਰਾ ਤਜਰਬਾ ਤਾਂ ਇਹ ਆ ਬਈ ਜਿੰਨਾ ਟਾਈਮ ਆਪਾਂ ਕੰਮ ਦੇ ਵਿੱਚ ਪੈਂਦੇ ਨਹੀਂਗੇ, ਉਨਾ ਟਾਈਮ ਆਪਾਂ ਨੂੰ ਕੋਈ ਤਜਰਬਾ ਨਹੀਂ ਆਉਂਦਾ ਗਾ, ਕਿਉਂਕਿ ਇਹਦੇ ਵਿੱਚ ਬਈ ਨੁਕਸਾਨ ਵੀ ਬਹੁਤ ਹੁੰਦੇ ਆ, ਝੱਲਣੇ ਵੀ ਬਹੁਤ ਪੈਂਦੇ ਆ।
ਹੂੰ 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 ਹੂੰ
ਪਰ ਜਦੋਂ ਆਪਾਂ ਇਸ ਲਾਈਨ ਦੇ ਕੋਈ ਵੀ ਕਿੱਤਾ ਕਰਦੇ ਆ, ਆਪਾਂ ਉਹਦੇ ਵਿੱਚ ਆਉਣੇ ਆ, ਤਾਂ ਆਪਾਂ ਨੂੰ ਫੇਰ ਹੀ ਸਿੱਖਣ ਨੂੰ ਮਿਲਦਾ।
ਹੂੰ। ਵੀ ਕਹਿਣ ਦਾ ਮਤਲਬ ਐਂ ਆ ਵੀ ਜੇ ਆਪਾਂ ਕੰਮ ਸ਼ੁਰੂ ਕਰਾਂਗੇ, ਆਪਾਂ ਨੂੰ ਨੁਕਸਾਨ ਹੋਊ, ਫੇਰ ਹੀ ਆਪਾਂ ਨੂੰ ਪਤਾ ਲੱਗਣਾ ਵੀ ਨੁਕਸਾਨ ਕਿਉਂ ਹੋਇਆ, ਤੇ ਗਾਂਹ ਨੂੰ ਉਹ ਨੁਕਸਾਨ ਨਾ ਹੋਵੇ ਹਨਾ।
ਹਾਂਜੀ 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 ਹਾਂਜੀ, ਆਪਾਂ ਕੋਈ ਵੀ ਕੰਮ ਕਰਦੇ ਆ ਜੀ, ਆਪਣਾ ਨੁਕਸਾਨ ਪਹਿਲਾਂ, ਬੈਨੀਫਿਟ ਬਾਅਦ ਚ ਹੁੰਦਾ ਜੀ।
ਹੂੰ, ਸਹੀ ਗੱਲ ਹੈ ਬਾਈ ਜੀ। ਤੇ ਬਾਕੀ ਬਾਈ ਉਵੇਂ ਕੰਮ ਇਹ ਵਧੀਆ?
ਹਾਂਜੀ ਹਾਂਜੀ, ਕੰਮ ਬਹੁਤ ਵਧੀਆ ਜੀ, ਕੰਮ ਨਹੀਂ ਮਾੜਾ ਗਾ।
ਤੇ ਇਹ ਕੰਮ ਹੁਣ ਤੁਸੀਂ ਆਂਡਿਆਂ ਦੀ ਸੇਲ ਕਰਦੇ ਹੋ ਹਨਾ, ਇੱਕ ਇਹ ਚ ਆਂਡੇ, ਬਾਕੀ ਇਹ ਨਸਲ ਦਾ ਕਰਕੇ ਵੀ ਜੇ ਕਿਸੇ ਨੇ ਤੁਹਾਡੇ ਤੋਂ ਜਾਨਵਰ ਲੈਣੇ ਹੋਣ ਉਵੇਂ ਵੀ ਆਪਾਂ ਦੇ ਦਿੰਨੇ ਆ ਜਾਨਵਰ, ਵੀ ਉਵੇਂ ਵੀ ਇਹਨਾਂ ਦਾ ਸੇਲ ਪਰਚੇਜ ਵਾਲਾ ਕੰਮ ਹੋ ਜਾਂਦਾ ਹਨਾ।
ਹਾਂਜੀ ਹਾਂਜੀ, ਉਵੇਂ ਵੀ ਆਪਾਂ ਦੇ ਦਿੰਦੇ ਹਾਂ। ਹਾਂਜੀ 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 ਹਾਂਜੀ
ਤੇ ਇੱਕ ਇਹਨਾਂ ਦੀ ਮੇਨ ਗੱਲ ਮੈਨੂੰ ਆਹ ਲੱਗੀ ਹਨਾ, ਇਹ ਥਾਂ ਬਹੁਤ ਘੱਟ ਰੋਕਦੀਆਂ।
ਹਾਂਜੀ, ਥਾਂ ਬਹੁਤ ਘੱਟ ਰੋਕਦੀਆਂ ਜੀ।
ਹੁਣ ਜਿਵੇਂ ਤੁਸੀਂ 250 ਜਾਨਵਰ ਦੱਸਿਆ, ਆਪਾਂ ਕਿੰਨੇ ਕੁ ਏਰੀਏ ਦੇ ਵਿੱਚ ਰੱਖੀ ਬੈਠੇ 250 ਜਾਨਵਰ?
ਹਾਂਜੀ, ਇਹ ਆਪਣਾ ਬਾਈ ਜੀ 60 ਫੁੱਟ ਆ ਜੀ ਤੇ 12 ਫੁੱਟ ਚੌੜਾ ਜੀ।
60 ਫੁੱਟ ਲੰਮਾ ਤੇ ਚੌੜਾ 12 ਫੁੱਟ ਹੈ ਹਨਾ। ਤੇ ਹਾਈਟ ਇਹਦੀ ਕਿੰਨੀ ਦਿੱਤੀ ਆਪਾਂ ਸ਼ੈੱਡ ਦੀ?
ਹਾਂਜੀ ਹਾਂਜੀ ਹਾਂਜੀ, ਹਾਈਟ ਹੋਊਗਾ ਜੀ ਇਹ 8.5 ਫੁੱਟ ਜੀ।
ਨਹੀਂ, ਇਹ ਸ਼ੈੱਡ ਹੈ ਜਿਹੜਾ ਫਿਰ ਇਹ ਆਪਾਂ ਜਿਹੜੇ ਇਹਦੇ ਮਾਪਦੰਡ ਹੁੰਦੇ ਆ ਹਨਾ, ਜਿਵੇਂ ਪਸ਼ੂਆਂ ਵਾਲਾ ਸ਼ੈੱਡ ਤਾਂ ਬਾਹਲਾ ਉੱਚਾ ਹੁੰਦਾ, ਇਹਦੀ ਹਾਈਟ ਬਾਈ ਇੰਨੀ ਕੀ ਹੋਣੀ ਚਾਹੀਦੀ ਕਿ ਆਪਾਂ ਉਹੀ ਅੰਦਾਜ਼ੇ ਨਾਲ ਹੀ ਰੱਖ ਲਈ?
ਹਾਂਜੀ ਹਾਂਜੀ, ਬਸ ਇਹ ਆ ਨਾ ਜੀ, ਮੰਨ ਲਓ ਇਹਦੀ ਸਫਾਈ ਸੌਖੀ ਹੋ ਜੇ, ਬੰਦਾ ਆਪ ਤੁਰ ਫਿਰ ਕੇ ਅੰਦਰ ਜਾ ਸਕੇ।
ਹੂੰ, ਠੀਕ ਹੈ।
ਹਾਂਜੀ,
ਤੇ ਇਹ ਬਾਈ ਬਾਂਸ ਦਾ ਹੀ ਆਪਾਂ ਕਿਉਂ ਤਿਆਰ ਕੀਤਾ ਫਿਰ?
ਇਹ ਵੀ ਫਿਰ ਬਾਈ ਬੁੱਟਰ ਨੇ ਸਾਨੂੰ ਸਲਾਹ ਦਿੱਤੀ ਆ, ਇਹ ਕਹਿੰਦਾ ਵੀ ਇਹ ਸ਼ੈੱਡ ਵਧੀਆ ਰਹੂਗਾ, ਕਿਉਂਕਿ ਜਾਨਵਰ ਵੀ ਸੌਖੇ ਆ, ਜੇ ਆਪਾਂ ਟੀਨਾ ਪਾਉਣੇ ਉਹਨਾਂ ਦਾ ਤਪਾੜ ਬਹੁਤ ਜ਼ਿਆਦਾ ਵੱਜਦਾ ਜੀ।
ਹੂੰ ਹੂੰ, ਠੀਕ ਹੈ। ਵੀ ਇਹ ਕੁਕੜੀਆਂ ਵਾਸਤੇ ਵੀ ਸ਼ੈੱਡ ਬਾਈ ਬੁੱਟਰ ਵਰਗੇ ਤਿਆਰ ਕਰ ਦਿੰਦੇ ਆ।
ਹਾਂਜੀ ਹਾਂਜੀ, ਆਪਣਾ ਜਿੰਨਾ ਕੰਮ ਕੀਤਾ ਬਾਈ ਬੁੱਟਰ ਨੇ ਹੀ ਕੀਤਾ ਜੀ, ਤੇ ਬਹੁਤ ਵਧੀਆ ਕੰਮ ਆ।
ਤੇ ਬਾਈ ਫਿਰ ਇਹ ਸ਼ੈੱਡ ਤੇ ਖਰਚਾ ਕਿੰਨਾ ਕੁ ਆ ਗਿਆ? ਜਿਵੇਂ ਤੁਸੀਂ ਦੱਸਿਆ 60 ਫੁੱਟ ਲੰਮਾ ਇਹ, 12 ਫੁੱਟ ਚੌੜਾ ਹਨਾ, 12 ਛਿੱਕੀ 72, 720 ਸਕੁਅਰ ਫੁੱਟ ਹੋ ਗਿਆ ਹਨਾ।
ਹਾਂਜੀ ਹਾਂਜੀ,
ਤੇ ਕਿੰਨਾ ਖਰਚਾ ਆ ਗਿਆ ਹੋਣਾ ਇਹ ਤੇ?
ਛੱਤ ਤੇ ਗੱਲ ਕਰੀਏ ਤਾਂ?
ਜੇ ਬਈ ਆਪਾਂ ਖਰਚੇ ਦੀ ਗੱਲ ਕਰੀਏ ਤਾਂ ਆਪਣੀ ਛੱਤ ਆ ਜਿਹੜੀ, ਇਹ ਲਗਭਗ ਸਾਰੀ 80,000 ਰੁਪਏ ਦੇ ਵਿੱਚ ਹੋ ਗਈ ਕਵਰ। ਜਿਹਦੇ ਹਾਂਜੀ, ਸਣੇ ਲੋਹਾ, ਸਣੇ ਲੇਬਰ, ਸਾਰਾ ਕੁਝ ਸਮਾਨ ਬੁੱਟਰ ਦਾ ਸੀ।
ਸਣੇ ਲੋਹਾ, ਸਣੇ ਲੇਬਰ। ਠੀਕ ਹੈ, ਵੀ 80,000 ਰੁਪਏ ਦੇ।
ਤੇ ਜੇ ਟੋਟਲ ਖਰਚੇ ਦੀ ਗੱਲ ਕਰੀਏ ਤਾਂ ਆਪਣਾ ਇਹ 2.5 ਲੱਖ ਰੁਪਏ ਦੇ ਵਿੱਚ ਸਾਰਾ ਰੈਡੀ ਹੋ ਗਿਆ ਸੀਗਾ।
ਵੀ ਮੇਨ ਕੰਮ ਬਾਈ ਸ਼ੈੱਡ ਵਾਲਾ ਹੀ ਆ ਹਨਾ?
ਹਾਂਜੀ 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 ਹਾਂਜੀ
ਜਾਨਵਰ ਤਾਂ ਤੁਸੀਂ ਦੱਸਿਆ ਵੀ ਸਸਤੇ ਹੀ ਆ ਜਾਂਦੇ ਆ। ਜੇ ਅਗਲੇ ਕੋਲੇ ਪਹਿਲਾਂ ਹੀ ਸ਼ੈੱਡ ਤਿਆਰ ਹੈ ਜਾਂ ਕੁਛ ਵੀ ਅਗਲੇ ਦੇ ਹੁੰਦਾ ਹਨਾ, ਤੇ ਉਹ ਕੰਮ ਸ਼ੁਰੂ ਕਰਨਾ ਹੋਵੇ ਤਾਂ ਘੱਟ ਰੇਟ ਦੇ ਵਿੱਚ ਹੀ ਕੰਮ ਸ਼ੁਰੂ ਹੋ ਸਕਦਾ।
ਹਾਂਜੀ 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 ਹਾਂਜੀ
ਤੇ ਬਾਈ ਉਹ ਜਿਹੜੇ ਆਪਾਂ ਉਹ ਜਾਨਵਰ ਦੂਜੇ ਰੱਖੀ ਬੈਠੇ ਆ, ਉਹ ਕੀ ਚੀਜ਼ ਆ?
ਹਾਂਜੀ, ਹੋ ਸਕਦਾ। ਉਹ ਜੀ ਆਪਣੇ ਚਕੋਰ ਹੈਗੇ ਆ ਜੀ।
ਚਕੋਰ ਆ, ਉਹ ਆਪਾਂ ਜਾ ਕੇ ਦਿਖਾਉਣੇ ਆ।
ਹਾਂਜੀ,
ਇਹ ਬਈ ਅੱਡ ਇਹ ਤਿੰਨ ਹੀ ਰੱਖੇ ਤੁਸੀਂ ਕਿ ਵਾਹਵਾ ਹੈਗੇ ਪਰਲੇ ਪਾਸੇ?
ਇਹ ਨਹੀਂ ਹੈਗੇ, 7-8 ਸੀਗੇ ਜੀ ਆਪਣੇ ਕੋਲੇ, ਵਿੱਚੋਂ ਕੋਈ ਮੰਨ ਲਓ ਯਾਰ ਬੇਲੀ ਲੈ ਗਏ।
ਠੀਕ ਹੈ, ਠੀਕ ਹੈ।
ਤੇ ਬਾਕੀ ਇਹਨਾਂ ਦੀ ਰਾਖੀ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਰਾਖੀ ਇਹ ਆਪ ਰੱਖਦੇ ਕਿ ਆਪਾਂ ਨੂੰ ਰੱਖਣੀ ਪੈਂਦੀ ਹੈ?
ਨਹੀਂ ਨਹੀਂ, ਇਹ ਆਪ ਰੱਖਦੇ ਆ।
ਅੱਛਾ, ਇਹ ਆਪ ਰਾਖੀ ਰੱਖਦੇ ਆ।
ਇਹ ਬਹੁਤ ਜ਼ਿਆਦਾ ਰੌਲਾ ਪਾਉਂਦੇ ਆ ਰਾਤ ਨੂੰ ਜੇ ਕੋਈ ਵੀ ਮੰਨ ਲਓ ਚੀਜ਼ ਆ ਜੇ।
ਅੱਛਾ, ਕੋਈ ਕੁੱਤਾ ਬਿੱਲਾ ਕੋਈ ਬੰਦਾ ਆ ਜੇ ਤਾਂ ਇਹ ਪੂਰਾ ਨਿਗਾਹ ਰੱਖਦੇ ਆ।
ਹਾਂਜੀ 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 ਹਾਂਜੀ
ਹੈਂ, ਇਹ ਆਪਾਂ ਐਸੇ ਪਰਪਸ ਤੋਂ ਰੱਖੇ ਫਿਰ ਆਪਣੇ ਫਾਰਮ ਦੇ ਵਿੱਚ।
ਹਾਂਜੀ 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 ਹਾਂਜੀ
ਤੇ ਬਾਈ ਤੁਸੀਂ ਕੰਮ ਨਵਾਂ ਸ਼ੁਰੂ ਕੀਤਾ ਹਨਾ, ਫਾਰਮ ਗੋਟ ਫਾਰਮ ਵੀ ਬਾਈ ਸ਼ੁਰੂ ਕਰੀ ਬੈਠਾ, ਮੁਰਗੀ ਫਾਰਮ ਵੀ ਸ਼ੁਰੂ ਕੀਤਾ।
ਹਾਂਜੀ।
ਬਾਈ ਜੇ ਕਿਸੇ ਨੇ ਮਿਲਣ ਆਉਣਾ ਹੋਵੇ ਤਾਂ ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਆਪਣਾ ਜੀ ਚੱਕ ਸਿੱਧੋ ਕੇ ਪਿੰਡ ਆ ਜੀ, ਜਲਾਲਾਬਾਦ ਦੇ ਕੋਲੇ, ਤੇ ਆਪਣਾ ਕਿੰਗ ਗੋਟ ਫਾਰਮ ਦੇ ਨਾਂ ਤੇ।
ਠੀਕ ਹੈ ਜੀ, ਠੀਕ ਹੈ ਜੀ। ਕਿੰਗ ਗੋਟ ਫਾਰਮ ਦੇ ਨਾਂ ਤੇ ਆਪਣਾ ਫਾਰਮ।
ਹਾਂਜੀ, ਤੇ ਆਪਣਾ ਚੱਕ ਸਿੱਧੋ ਕੇ ਤੋਂ ਹੱਡੀ ਵਾਲੇ ਰੋਡ ਦੇ ਉੱਪਰ ਆਪਣਾ ਫਾਰਮ ਆ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਦਾ ਬਹੁਤ ਸੋਹਣਾ ਕੰਮ ਹੈ ਤੇ ਵਾਹਿਗੁਰੂ ਤਰੱਕੀਆਂ ਬਖਸ਼ੇ। ਬਹੁਤ ਹੀ ਸੋਹਣਾ ਫਾਰਮ ਬਣਾਇਆ ਬਾਈ ਨੇ, ਸੋਲਰ ਵੀ ਲਾਇਆ ਹੋਇਆ, ਵੀ ਇਕੋ ਫਰੈਂਡਲੀ ਕੰਮ ਕੀਤਾ ਸਾਰਾ। ਤਾਂ ਹੀ ਤਾਂ ਛੱਤਾਂ ਦੇਖੋ ਬਾਈ ਨੇ ਦੂਜੀਆਂ ਪੱਕੀਆਂ ਨਾ ਪਾ ਕੇ ਜਾਨਵਰਾਂ ਦੇ ਅਕੋਰਡਿੰਗ ਹੀ ਪਾਈਆਂ। ਤੇ ਫਾਰਮ ਆਪਾਂ ਤੁਹਾਨੂੰ ਪਹਿਲਾਂ ਇਹਨਾਂ ਦਾ ਗੋਟ ਫਾਰਮ ਦਿਖਾਇਆ ਸੀ, ਹੁਣ ਮੁਰਗੀ ਫਾਰਮ ਦਿਖਾਇਆ। ਬਾਕੀ ਤੁਸੀਂ ਕਮੈਂਟ ਦੇ ਵਿੱਚ ਵੀ ਜਾਣਕਾਰੀ ਲੈ ਸਕਦੇ ਹੋ ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।